ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਕਿੱਦਾਂ, ਸਾਰੇ ਵਧੀਆ ਜੀ? ਤੁਹਾਡਾ ਸਵਾਗਤ ਕਰਦੇ ਹਾਂ ਆਪਾਂ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਪਹਿਲਾਂ ਸੁਬਾਹ ਉੱਠੇ, ਵਧੀਆ ਮਾਰਨਿੰਗ ਹੋਈ, ਬਾਬਾ ਜੀ ਦਾ ਨਾਮ ਲਿਆ, ਵਾਹਿਗੁਰੂ ਜੀ ਨੂੰ ਯਾਦ ਕੀਤਾ ਤੇ ਚਾਹ ਪੀਤੀ। ਕੱਲ੍ਹ ਰਾਤ ਵੀ ਕਾਫੀ ਲੇਟ ਹੋ ਗਏ ਸੀ ਘਰੇ ਆਉਣ ਨੂੰ, ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀਗੇ ਤੇ ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਆਪਾਂ ਹੁਣ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਪਾਠ ਕਰਾਂਗੇ, ਬਾਬਾ ਜੀ ਦਾ ਨਾਮ ਧਿਆਉਂਦੇ ਹਾਂ। ਗੁਰੂ ਜੀ ਕਰਨ ਤੁਹਾਡੇ ਸਾਰਿਆਂ ਪਰਿਵਾਰਾਂ 'ਤੇ ਆਪਣੀ ਮਿਹਰ ਭਰੀ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣ। ਗੁਰੂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀਗੇ ਜੀ। ਆਪਾਂ ਤੁਹਾਡੇ ਸਾਰਿਆਂ ਦਾ ਦਰਸ਼ਨ ਕਰਵਾਏ ਗੁਰੂ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਬਾਬਾ ਜੀ ਕਰਨ ਤੁਹਾਡੇ ਲਈ ਇਹ ਦਿਨ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਆਪਣੇ ਵੱਡੇ ਭਰਾ ਰਣਜੋਤ ਸਿੰਘ ਖਾਲਸਾ ਵੀਰੇ ਦੇ ਘਰ ਅੱਜ ਬੇਟੇ ਦੀ ਦਾਤ ਬਖਸ਼ੀ ਵਾਹਿਗੁਰੂ ਜੀ ਨੇ। ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ। ਆਪਣੀ ਭੂਆ ਜੀ ਨੂੰ, ਫੁੱਫੜ ਜੀ, ਵੀਰਾ ਅਤੇ ਭਾਬੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਧੰਨਵਾਦ ਵਾਹਿਗੁਰੂ ਜੀ ਦਾ ਬਹੁਤ ਬਹੁਤ। ਸਾਰੇ ਪਰਿਵਾਰ ਵਾਲੇ ਬਹੁਤ ਖੁਸ਼ ਆ ਅਤੇ ਵਾਹਿਗੁਰੂ ਜੀ ਆਪਣੀ ਮਿਹਰ ਭਰੀ ਕਿਰਪਾ ਸਾਰਿਆਂ 'ਤੇ ਬਣਾਈ ਰੱਖਣ। ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਹਨ ਅਤੇ ਇੱਥੇ ਪ੍ਰਸ਼ਾਦੇ ਦਾ ਲੰਗਰ ਦੀ ਸੇਵਾ ਚੱਲਦੀ ਹੈ ਅਤੇ ਇਸ ਕਰਕੇ ਸ਼ਨੀਵਾਰ ਨੂੰ ਸਾਰੇ ਸੇਵਾਦਾਰ ਵੀਰ ਸੇਵਾ ਕਰਦੇ ਹਨ ਅਤੇ ਐਤਵਾਰ ਨੂੰ ਵੀ। ਸੇਵਾ ਕਰਨ ਤੋਂ ਬਾਅਦ ਹੁਣ ਆਪਾਂ ਘਰ ਨੂੰ ਚੱਲਦੇ ਹਾਂ ਅਤੇ ਸੁਬਾਹ ਜਲਦੀ ਉੱਠਾਂਗੇ ਕਿਉਂਕਿ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਜੀ ਦੇ ਪਾਠ ਆ ਅਤੇ ਉੱਥੇ ਸੇਵਾ ਕਰਾਂਗੇ ਪੂਰਾ ਦਿਨ। ਹਾਂਜੀ, ਸਾਰਿਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਬਲੌਗਸ ਐਂਡ ਵੀਡੀਓ ਨੂੰ ਇੱਦਾਂ ਹੀ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਸਾਰੇ ਸਪੋਰਟ ਕਰਿਓ ਆਪਣੇ ਚੈਨਲ ਨੂੰ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਕਾਫੀ ਜ਼ਿਆਦਾ ਲੇਟ ਹੋ ਗਏ ਅਤੇ ਕਾਫੀ ਹਨੇਰਾ ਹੋ ਚੁੱਕਿਆ ਵਾ ਅਤੇ ਆਪਣੇ ਚੈਨਲ ਨੂੰ ਹੋਰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਆਪਣੇ ਫਰੈਂਡਸ ਤੋਂ ਅਤੇ ਆਪਾਂ ਹਰ ਰੋਜ਼ ਬਲੌਗ ਜਾਂ ਵੀਡੀਓ ਪਾਇਆ ਕਰਾਂਗੇ ਅਤੇ ਆਪਣੇ ਵੀਡੀਓ ਐਂਡ ਬਲੌਗਸ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਓ ਜੀ ਸਾਰੇ ਜਣੇ ਆਪਣੇ ਚੈਨਲ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਇੰਨੀ ਸਪੋਰਟ ਕਰਨ ਲਈ।